ਬਟਾਲਾ ਦੇ ਗਾਂਧੀ ਕੈਂਪ ਦੇ ਸ਼ਿਵ ਮੰਦਿਰ ਗਲੀ ਵਿੱਚ دیر ਸ਼ਾਮ ਉਸ ਵੇਲੇ ਸਨਸਨੀ ਫੈਲ ਗਈ ਜਦੋਂ ਛੋਟੇ ਸਕੇ ਪਰ ਆਹੀ ਰਾ ਨੇ ਆਪਣੇ ਵੱਡੇ ਪਰ ਆ ਦਾ ਤੇਜ਼ ਤਾਰ ਹਥਿਆਰਾਂ ਨਾਲ ਹਮਲਾ ਕਰਦੇ ਹੋਏ ਵੱਡੇ ਪਰ ਆ ਜੈ ਕੁਮਾਰ ਦਾ ਕਤਲ ਕਰ ਦਿੱਤਾ ਮੌਕੇ ਤੇ ਪਹੁੰਚੀ ਪੁਲਿਸ ਟੀਮ ਵੱਲੋਂ ਜਾਂਚ ਸ਼ੁਰੂ ਕਰਦੇ ਹੋਏ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਦੀ ਪਾਰੀ ਕੀ ਨਾਮ ਦੀ ਆਪਾਂ ਤੁਸੀਂ ਸੂਰਜ ਕੁਮਾਰ ਜੀ ਕਿੱਥੇ ਚੱਲ ਕੇ ਰਹਿੰਦੇ ਆਂ ਸਾਜੋਣਾ ਇੱਕ ਲੜਕੀ ਆਈ ਏ ਜਿਹਦੇ ਨਾਲ ਰਿਸ਼ਤਿਆਂ ਦਾ ਖੇੜੀ ਜਿਹਦੇ ਮੁੰਡੇ ਦਾ ਕਤਲ ਹੋਇਆ ਦਾ ਤੇ ਉਹਨੇ ਆ ਕੇ ਇੱਕ ਦੂਸਰੇ ਉਹ ਦੂਸਰੇ ਨਾਲ ਦੇ ਨਾਲ ਬੋਲਣ ਲੱਪੇ ਮੈਂ ਮਤਲਬ ਇੱਥੇ ਆਣਾ ਮੈਂ ਰਹਿਣਾ ਮੈਂ ਉਹ ਇਕ ਦੂਜੇ ਜਾਨੇ ਜਾਨੇ ਬੋਲੋ ਪਈਆਂ ਨੇ ਉਹ ਬਾਅਦ ਉਹ ਫਿਰ ਮੁੰਡਾ ਜਾਂ ਨਿਕਾਹੀ ਉਹ ਕਿਤੇ ਆਇਆ ਕੋਠੇ ਤੋਂ ਉਤਰ ਕੇ ਉਹ ਪਹਿਲਾਂ ਇੱਕ ਦੂਜੇ ਨੂੰ ਧੱਕਾ ਮੋਟਕਾ ਕੀਤਾ ਵੈਨਾਂ ਨੇ ਤੇ ਉਹ ਗੱਲ ਨਹੀਂ ਬਣੀ ਉਹ ਫਿਰ ਚਲ ਗਿਆ ਕੋਠੇ ਵਿੱਚ ਉੱਥੇ ਤੋਂ ਜਾਣ ਤੋਂ ਬਾਅਦ ਉਹਨੇ ਦਾਤਰ ਲਿਆਂਦਾ ਵਾ ਹੁਣ ਫਿਰ ਵੇਖਿਆ ਨਹੀਂ ਸੁਣਿਆ ਨਹੀਂ ਮਾਰਿਆ ਨਹੀਂ ਲੱਗ ਪਿਆ ਦਾਤਰ ਨੇ ਜਿੰਨਾ ਚਿਰ ਉਹਦੀ ਜਾਨ ਨਹੀਂ ਚਲੇਗੀ ਪਹਿਲਾਂ ਹੱਥੇ ਦਾਤਰ ਦੋ ਤਿੰਨ ਮਾਰਿਛਲੇ ਛੁੱਟਿਆ ਇੱਕ ਲੜਕਾ ਛੜੂ ਆ ਰਿਹਾ ਸੀ ਉਹਦੀ ਉਂਗਲ ਤੇ ਮੈਂ ਸਾਇਦ ਲਾਥੀ ਕੀਤੀ ਹੋਰੀ ਵਿਚਾਰੇ ਦੀ ਉਹ ਸਾਡੋ ਆਂਦਾ ਉਹਦੀ ਆਪਣੀ ਉਂਗਲ ਫੜੀ ਉਹ ਨਿਕਲ ਗਿਆ ਬਾਜ ਜੰਨੀ ਪਰ ਜਦੋਂ ਕੱਲਾ ਵੇਖ ਕੇ ਉਹਦੇ ਸਿਰ ਦੇ ਬੈਕ ਸਾਈਡ ਤੇ ਦੰਤਰ ਮਾਰੇ ਨੇ ਫਿਰ ਉਹਦੇ ਗਲੇ ਦੇ ਮਾਰੇ ਇੱਕ ਦੋ ਦੰਤਰ ਸਾਥੀ ਜੇ ਮਾਰੇ ਨੇ ਬਾਜ ਜਦੋਂ ਬਾਹ ਫੜੀ ਉਹਦੀ ਅੰਦਰ ਲੈ ਕੇ ਖਿੱਚ ਕੇ ਅੰਦਰ ਜਾ ਕੇ ਵੀ ਉਹਨੇ ਛੱਟਾ ਕਰਾਈਆਂ ਨੇ ਉਸ ਤੋਂ ਬਾਅਦ ਉਹ ਉਹਦੇ ਨਾਲ ਦੀ ਆਈ ਉਹਨੇ ਫੜ ਕੇ ਉਹਨੂੰ ਅੰਦਰ ਲਾ ਗਈ ਆ ਉਹ ਕੋਠੇ ਤੇ ਚੱਲ ਗਿਆ ਲੈ ਕੇ ਆਪਣੀ ਨਾਲ ਦੀ ਨੂੰ ਉਸ ਤੋਂ ਬਾਅਦ ਫੇ ਲੋਕੀ ਪਬਲਿਕ ਇਕੱਠੀ ਹੋਲੇ ਵੀ ਸਾਰੇ ਲੋਕੀ ਆਵਾਜ਼ਾਂ ਦੇ ਦੇਣਗੇ ਰੁਕ ਜਾ ਰੁਕ ਜਾ ਮੁਰ ਜਾ ਮੁਰ ਜਾ ਮੁਰ ਜਾ ਹੀ ਰੇ ਮੁਰ ਜਾ ਬਤ ਤੋਂ ਉਹਨੇ ਖੂਨ ਸਵਾਲੀ ਉਹਦੇ ਸਿਰ ਤੇ ਮਰਦ ਦਾ ਨਾਮ ਕੀ ਉਮਰ ਕਿੰਨੀ ਉਹਦਾ ਨਾਜਾ ਸੀ ਉਹਦੇ 35 37 ਸਾਲ ਦੀ ਲੱਗ ਕੇ ਉਮਰ ਸੀ ਉਹਦੀ ਸਾਥ ਜਿੰਨੇ ਮਾਰਿਆ ਉਹ ਉਹਦਾ ਭਰਾ ਹੀ ਛਕਾ ਜੀ ਛੋਟਾ ਭਰਾ ਉਹਦਾ ਆਜੇ ਉਹਦਾ ਨਾਮ ਹੀਰਾ ਹਾਂ ਦੋਵੇਂ ਭਰਾਵਾਂ ਦਾ ਮਾਰਿਆ ਜੀ ਹਾਂਜੀ ਹਾਂਜੀ ਦੋਵੇਂ ਛਕੇ ਭਰਾ ਨੇ ਜੀ ਸੁਮਨ ਜਿਹੜੀ ਕੁੜੀ ਹੈ ਨਾ ਜਿਹੜੀ ਮਤਲਬ ਉਹਨਾਂ ਦਾ ਰਿਲੇਸ਼ਨ ਰੱਖਦੀ ਵੱਡੇ ਨਾਲ ਉਹਨੇ ਲੜਾਈ ਲੁਵਾਈ ਆ ਉਹ ਲੜਾਈ ਲੁਵਾਉਣ ਤੋਂ ਬਾਅਦ ਚਲੀ ਗਈ ਐਥੋਂ ਵੱਡੇ ਵੈਦਾ ਹੀ ਉਹਨਾਂ ਮਤਲਬ ਸਾਡੇ ਛੜਾ ਹੋ ਗਏ ਦਾ ਹੀ ਐ ਉਹਦੇ ਜਦੋਂ ਰਹਿੰਦੀ ਸੀ ਜੀ ਉਹ ਕੈਂਪ ਦੀ ਆ ਇਹ ਰਾਮਚੇ ਦੇ ਘਰ ਦੇ ਲੱਗੋਦਾ ਘਰ ਆ ਜੀ ਕਿੰਨੀ ਕੋਮਰ ਦਾ ਮੁੰਡਾ ਜਦਾ ਮੂੰਹ 35 33 ਸਾਲ ਨੂੰ ਉਮਰ ਸਾਡ ਨੂੰ ਜਿੱਤ ਹਾਂ ਜੀ ਬੱਚਾ ਦਾ ਇੱਕ ਮੁੰਡਾ ਸੀ ਉਹਦੀ ਨਾਲ ਦੀ ਲੱਗੀ ਉਹ ਤਲਾਕ ਹੋਣ ਤੋਂ ਬਾਅਦ ਇਹ ਜਿਹਨੇ ਮਾਰਿਆ ਉਹ ਚੋਟਾ ਪੜਾ ਆ ਉਹਦਾ ਸੋਟਾ ਪੜਾਵਾ ਕੋਈ ਵਿਆਹ ਉਹ ਵੀ ਵਿਆਹ ਸਰ ਹੋਰੀ ਵਾਈ ਵੀ ਇੱਥੇ ਹੀ ਸਰ ਉਹਦੀ ਵਾਈਫ ਜਦੋਂ ਉਹ ਮੁੰਡਾ ਮਾਰਿਆ ਨਿਕਲ ਗਿਆ ਉਹ ਕੋਠੇ ਤੋਂ ਲੈ ਕੇ ਦਾ ਤਾਂ ਦੋ ਤਿੰਨ ਮਤਲ ਨੂੰ ਸਪਾਇਆ ਜਾਂ ਕੀ ਕੀਤਾ ਵਾ ਉਹ ਬਾਤ ਆਲਾ ਮਾਰਗਾ ਪਹਿਲਾਂ ਉਹਨਾਂ ਕੀ ਕਰਕੇ ਝਗੜਾ ਹੁੰਦਾ ਰਿਹਾ ਕਾਫੀ ਹੁੰਦਾ ਰਿਆ ਸਰ ਮੂੰਹ ਬਲਾਵਾ ਹੁੰਦਾ ਰਿਆ ਸਾਰੋ ਦੋ ਐਨਾ ਕੰਮ ਨਹੀਂ ਕਦੇ ਵਧਿਆਗਾ ਅੱਗੇ ਕਾਫੀ ਟਾਈਮ ਲੱਗਦਾ ਰਹੀ ਚੱਕਦੇ ਥੈਂਕ ਯੂ ਬਾਬੀ ਕਿਤਲਾ ਹੋਈ ਸੀ ਕਿ ਗਾਂਧੀ ਕੈਂਪ ਬ੍ਰਦਰ ਦੋ ਲੜੇ ਨੇ ਤੇ ਇੱਕ ਬ੍ਰਦਰ ਨੇ ਦੂਸਰੇ ਬ੍ਰਦਰ ਦਾ ਕਤਲ ਕਰ ਦਿੱਤਾ ਅਸੀਂ ਜਸਟ ਮੌਕੇ ਤੇ ਪਹੁੰਚੇ ਹਾਂ ਤੇ ਦੇਖ ਰਹੇ ਹਾਂ ਤੇ ਜਿਹੜਾ ਕ੍ਰਾਈਮ ਸੀਨ ਆ ਉਥੇ ਕਾਫੀ ਖੂਨ ਡੁੱਲਿਆ ਘਰ ਵਿੱਚ ਇਸ ਵੇਲੇ ਕੋਈ ਵੀ ਨਹੀਂ ਤੇ ਅੱਗੇ ਤਫ਼ਤੀਸ਼ ਕਰਕੇ ਦੇਖਦੇ ਹਾਂ ਕਿ ਤੇ ਪਤਾ ਚੱਲੇਗਾ ਸਰ ਕਿਸ ਕੰਮ ਚ ਘੜਾ ਹੋਇਆ ਨਹੀਂ ਜਸਟ ਅਜੇ ਪਹੁੰਚੇ ਹਾਂ ਜੀ ਅਜੇ ਦੇਖਦੇ ਹਾਂ ਸਰ ਕੀ ਹਾਲ ਹੈ ਥੈਂਕ ਯੂ